ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਵੀ ਪੰਜਾਬ ਦੇ ਕਾਫੀ ਹਿੱਸਿਆਂ 'ਚ ਮੀਂਹ ਪਿਆ ਅਤੇ ਕਈ ਥਾਵਾਂ ਦੇ ਉੱਤੇ ਬੜੀ ਤੇਜ਼ ਜਿਹੜੀ ਹੈਗੀਆਂ ਹਵਾਵਾਂ ਵੀ ਚੱਲੀਆਂ ਅਤੇ ਤੇਜ਼ ਮੀਂਹ ਪਿਆ। ਝੋਨੇ ਦਾ ਇਸ ਸੀਜ਼ਨ ਦੀ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਪੱਚੀ ਦੀ, ਸਭ ਤੋਂ ਵੱਡੀ ਜਿਹੜੀ ਹੈਗੀ ਹੈ ਸਮੱਸਿਆ ਆਈ, ਤਰਾਸਦੀ ਕਹਿ ਲਈਏ ਆਪਾਂ, ਵੱਡੀ ਮੁਸ਼ਕਲ ਦੀ ਘੜੀ ਜਿਹੜੀ ਆਈ ਕਿ ਕਾਫੀ ਇਲਾਕੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ। ਕਾਫੀ ਫਸਲਾਂ ਕਿਸਾਨ ਵਾਲਿਆਂ ਵੀਰਾਂ ਦੀਆਂ ਜਿਹੜੀਆਂ ਝੋਨੇ ਦੀ ਫਸਲ ਸੀ ਜਾਂ ਹੋਰ ਫਸਲਾਂ ਸੀਗੀਆਂ, ਚਾਰਾ ਵਗੈਰਾ ਸਾਰਾ ਖਰਾਬ ਹੋ ਗਿਆ। ਖੇਤਾਂ ਦੇ ਵਿੱਚ ਗਾਰ ਚੜ੍ਹ ਗਈ, ਰੇਤ ਚੜ੍ਹ ਗਈ, ਘਰਾਂ ਦਾ ਨੁਕਸਾਨ, ਬਹੁਤ ਵੱਡੀ ਤਰਾਸਦੀ ਇਸ ਵਾਰ ਪੰਜਾਬ 'ਚ ਆਪਾਂ ਕਹਿ ਸਕਦੇ ਸਮੱਸਿਆ ਆਈ ਹੈ। ਜਿਹੜੇ ਏਰੀਆ ਦੇ ਵਿੱਚ ਪਾਣੀ ਦੀ ਮਾਰ ਨਹੀਂ ਪਈ, ਉਹਨਾਂ ਏਰੀਆ ਦੇ ਵਿੱਚ ਵੀ ਮੌਸਮ ਜਿਸ ਤਰ੍ਹਾਂ ਇਸ ਵਾਰ ਰਿਹਾ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਮੀਂਹ ਲਗਾਤਾਰ ਇੱਕ ਦਿਨ ਦੋ ਦਿਨ ਛੱਡ ਕੇ ਜਾਂ ਬੱਦਲਵਾਈ, ਹਵਾ ਦੇ ਵਿੱਚ ਉੱਚ ਨਮੀ, ਕਿਉਂਕਿ ਤਾਪਮਾਨ ਆ ਜਿਹੜਾ ਜਦੋਂ ਹਵਾ ਦੇ ਵਿੱਚ ਨਮੀ ਜ਼ਿਆਦਾ ਹੋਵੇ ਇਹਨਾਂ ਮਹੀਨਿਆਂ ਦੇ ਦੌਰਾਨ, ਜੇ ਮੰਨ ਮੰਨ ਲਓ ਤੀਹ ਡਿਗਰੀ ਤਾਪਮਾਨ ਆ ਤਾਂ ਉਹ ਚਾਲੀ ਡਿਗਰੀ ਵਾਂਗੂ ਫੀਲ ਹੁੰਦਾ। ਤਾਪਮਾਨ ਰਾਤਾਂ ਦਾ ਡਾਊਨ ਗਿਆ ਮੀਂਹਾਂ ਦੇ ਕਾਰਨ, ਤਾਪਮਾਨ ਘਟਿਆ। ਫਿਰ ਜਿਹੜਾ ਹੈਗਾ ਨਾਲ ਵਿੱਚ ਧੁੱਪ ਲੱਗਦੀ, ਫਿਰ ਤਾਪਮਾਨ ਅਪ ਹੁੰਦਾ ਸੀ। ਕਈ ਜਦੋਂ ਸ਼ੁਰੂਆਤੀ ਮੀਂਹਾਂ ਦਾ ਦੌਰ ਚੱਲਿਆ ਤਾਂ ਟੁੱਟਵੇਂ ਮੀਂਹ ਬੜੇ ਪਏ, ਜਿਹਦੇ ਨਾਲ ਹਿਊਮਿਡਿਟੀ ਬੜੀ ਵੱਧਦੀ ਰਹੀ। ਜਿੱਥੇ ਮੀਂਹ ਪੈਂਦਾ ਸੀ ਉਹਦੇ ਨਾਲ ਦੇ ਇਲਾਕਿਆਂ ਦੇ ਵਿੱਚ ਬੜੀ ਸਮੱਸਿਆ ਹੁੰਮਸ ਵਾਲੀ। ਤਾਂ ਹੁਣ ਵੀ ਜਦੋਂ ਝੋਨਾ ਨਿਸਰ ਰਿਹਾ, ਕਈ ਥਾਵਾਂ ਦੇ ਉੱਤੇ ਵੀਹ ਦਿਨਾਂ 'ਚ, ਪੱਚੀਆਂ ਦਿਨਾਂ 'ਚ ਝੋਨੇ ਕਿਸਾਨ ਵੀਰਾਂ ਨੇ ਵੱਢ ਲੈਣੇ ਆ। ਤੁਸੀਂ ਆਪਦੀ ਏਰੀਏ ਦਾ ਹਾਲਾਤ ਜ਼ਰੂਰ ਦੱਸਿਓ ਜਿੱਥੇ ਜਿਹੜਾ ਝੋਨੇ ਦੀ ਵਾਢੀ ਵੀਹ ਪੱਚੀ ਦਿਨਾਂ 'ਚ ਸ਼ੁਰੂ ਹੋਣ ਦੇ ਆਸਾਰ ਹੈ। ਕਿਰਪਾ ਕਰਕੇ ਕਿਸਾਨ ਵੀਰ ਜ਼ਰੂਰ ਦੱਸਣ, ਕਿਉਂਕਿ ਕਈ ਕਿਸਾਨ ਵੀਰਾਂ ਦੇ ਸਵਾਲ ਸੀ ਕਿ ਵੀਹ ਦਿਨ 'ਚ, ਪੱਚੀ ਦਿਨ 'ਚ ਝੋਨਾ ਵੱਢਿਆ ਜਾਣਾ, ਹੁਣ ਅਸੀਂ ਸਪਰੇਅ ਕਰੀਏ ਜਾਂ ਨਾ ਕਰੀਏ। ਤਾਂ ਉੱਥੇ ਬਹੁਤੀ ਜ਼ਰੂਰਤ ਨਹੀਂ ਹੁੰਦੀ। ਇਹ ਮੈਂ ਨਾਲ ਦੀ ਨਾਲ ਜਾਣਕਾਰੀਆਂ ਅਪਡੇਟ ਕਰ ਰਿਹਾ। ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਕਿਸਾਨ ਵੀਰਾਂ ਨੂੰ ਨਾਲ ਦੀ ਨਾਲ ਜੋ ਜੋ ਸਮੱਸਿਆ ਆਉਂਦੀ ਹੈ ਉਹਦੇ ਬਾਰੇ ਦੱਸਿਆ ਜਾਵੇ। ਹੁਣ ਨਸਾਰੇ 'ਤੇ ਜਿਹੜੇ ਮੀਂਹ ਪਏ ਉਹਨਾਂ ਕਰਕੇ ਦਾਗੀ ਦਾਣਾ, ਫੰਗਸ ਕੰਪਲੈਕਸ, ਸ਼ੀਥ ਰੋਟ ਦੀ ਬੜੀ ਸਮੱਸਿਆ ਆ ਰਹੀ ਹੈ, ਬਲਾਈਟ ਦੀ ਬਹੁਤ ਸਮੱਸਿਆ ਆਈ ਵੱਡੇ ਪੱਧਰ 'ਤੇ, ਅਤੇ ਸ਼ੀਥ ਬਲਾਈਟ ਜਾਂ ਬਲਾਸਟ ਦੀ ਸਮੱਸਿਆ ਵੀ ਹੁਣ ਦੇਖਣ ਨੂੰ ਆਪਾਂ ਨੂੰ ਮਿਲ ਸਕਦੀ ਹੈ ਕਾਫੀ ਵੱਡੇ ਪੱਧਰ 'ਤੇ।
ਕਿਸਾਨ ਵੀਰਾਂ ਨੂੰ ਇਸ ਪ੍ਰਤੀ ਸੁਚੇਤ ਰਹਿਣ ਦੀ ਲੋੜ ਹੈ। ਮੌਸਮ ਆ ਜਿਹੜਾ ਉਹ ਜਿਸ ਤਰ੍ਹਾਂ ਦਾ ਬਣਿਆ ਹੋਇਆ, ਇਹ ਇਸ ਸਟੇਜ ਦੇ ਉੱਤੇ ਝੋਨੇ ਦੇ ਉੱਤੇ ਕੋਈ ਝੋਨੇ ਦੇ ਚੰਗੇ ਝਾੜ ਵਾਸਤੇ ਕੋਈ ਬਹੁਤਾ ਵਧੀਆ ਮੌਸਮ ਨਹੀਂ ਹੈਗਾ। ਇਹ ਆਪਣੀ ਜ਼ਰੂਰਤ ਅਨੁਸਾਰ ਜਿਹੜੀ ਹੈਗੀ ਹੈ ਸਪਰੇਅ ਕਰਨੀ ਬੜੀ ਜ਼ਰੂਰੀ ਹੈ ਉੱਲੀ ਰੋਗਾਂ ਤੋਂ, ਬੈਕਟੀਰੀਅਲ ਰੋਗਾਂ ਤੋਂ, ਕਿਉਂਕਿ ਜਿਹੜੇ ਗੋਭ ਸਮੇਂ ਸਪਰੇਅ ਜ਼ਰੂਰੀ ਨੇ। ਜੇ ਆਪਾਂ ਨਹੀਂ ਕਰਦੇ, ਹਲਦੀ ਰੋਗ ਦੀ ਤੁਹਾਨੂੰ ਵੱਡੀ ਸਮੱਸਿਆ ਦੇਖਣ ਨੂੰ ਮਿਲ ਸਕਦੀ ਆ, ਕਿਉਂਕਿ ਹਵਾ, ਤੇਜ਼ ਹਵਾ, ਕਿਣਮਿਣ ਹੋਣੀ ਨਸਾਰੇ ਦੇ ਸਮੇਂ, ਖਾਸ ਤੌਰ 'ਤੇ ਫਲਾਵਰਿੰਗ ਸਮੇਂ। ਜਿੰਨਾ ਕਿਸਾਨ ਵੀਰਾਂ ਨੇ, ਕਈ ਕਿਸਾਨ ਵੀਰ ਪੁੱਛਦੇ ਜੀ ਅਸੀਂ ਜਿਹੜੇ ਐਮੀ ਸਟਾਰ ਦਾ ਟੈਕਨੀਕਲ ਕੀਤਾ ਸੀਗਾ, ਸਾਡੇ ਹਲਦੀ ਰੋਗ ਆ ਗਿਆ। ਹਲਦੀ ਰੋਗ ਵਾਸਤੇ ਤੁਹਾਨੂੰ ਕਿਸਾਨ ਵੀਰੋ ਸਪੈਸ਼ਲ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਕਾਪਰ ਹਾਈਡਰੋਕਸਾਈਡ ਅਤੇ ਜਾਂ ਗਲੀਲੀਓ ਵੇ ਬਾਰੇ ਤੁਹਾਨੂੰ ਦੱਸਿਆ ਸੀਗਾ ਕਿ ਉਹਦੀ ਸਪਰੇਅ ਕਰਾਂਗੇ ਗੋਭ ਟਾਈਮ, ਅਤੇ ਫਿਰ ਜਿਹੜਾ ਹੈਗਾ ਜਦੋਂ ਤੁਹਾਡਾ ਨਸਾਰਾ ਸ਼ੁਰੂ ਹੁੰਦਾ, ਫਲਾਵਰਿੰਗ ਬੂਰ ਪੈਣ ਤੋਂ ਪਹਿਲਾਂ ਪਹਿਲਾਂ ਇੱਕ ਸਪਰੇਅ ਤੁਸੀਂ ਰਿਪੀਟ ਕਰ ਸਕਦੇ, ਫਿਰ ਆਪਾਂ ਇਹ 'ਤੇ ਰੋਕਥਾਮ ਪਾ ਸਕਦੇ। ਹੋਰ ਕੋਈ ਉੱਲੀ ਨਾਸ਼ਕ ਆ ਜਿਹੜਾ ਉਹ ਹਲਦੀ ਰੋਗ ਨੂੰ ਨਹੀਂ ਰੋਕਦਾ, ਅਤੇ ਜਦੋਂ ਹਲਦੀ ਰੋਗ ਆ ਗਿਆ ਫਿਰ ਵੀ ਤੁਸੀਂ ਜੋ ਮਰਜ਼ੀ ਸਪਰੇਅ ਕਰੋ, ਫਿਰ ਵੀ ਇਹ ਕੰਟਰੋਲ ਨਹੀਂ ਹੁੰਦਾ। ਅਤੇ ਜਿੱਥੇ ਇੱਕ ਵਾਰ ਰੋਗ ਆ ਜਾਂਦਾ, ਫਰਜ਼ ਕਰ ਲਓ ਇਸ ਵਾਰ ਰੋਗ ਆਉਂਦਾ ਜਾਂ ਪਿਛਲੇ ਸਾਲ ਜਿੱਥੇ ਰੋਗ ਆਇਆ ਸੀ ਉਸ ਖੇਤ ਦੇ ਵਿੱਚ ਅਗਲੇ ਸਾਲ ਵੱਧ ਰੋਗ ਆਉਣ ਦੇ ਅਸਾਰ ਰਹਿੰਦੇ ਆ, ਕਿਉਂਕਿ ਇਹਦੇ ਸਪੋਰ ਬੜੇ ਖਿੱਲਰ ਜਾਂਦੇ ਆ। ਇਹ ਜ਼ਮੀਨ ਰਾਹੀਂ ਵੀ ਫੈਲਦਾ ਰੋਗ, ਹਵਾ ਰਾਹੀਂ ਵੀ ਫੈਲਦਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਸ ਵਾਰ ਹੁਣ ਕਿਸਾਨ ਵੀਰਾਂ ਨੂੰ ਬੜੀ ਫਸਲ ਦਾ ਲਗਾਤਾਰ ਨਿਰੀਖਣ ਅਤੇ ਸਾਵਧਾਨੀਆਂ, ਕਿਉਂਕਿ ਬਾਸਮਤੀ ਦੇ ਵਿੱਚ ਮੈਂ ਅੱਜ ਵੀ ਕਈ ਖੇਤ ਦੇਖੇ ਆ, ਬਾਸਮਤੀ ਦੇ ਵਿੱਚ ਸਟੈਮ ਬੋਰਰ ਦੀ ਬੜੀ ਸਮੱਸਿਆ ਆ ਰਹੀ ਹੈ। ਜਿਹੜੇ ਹੈਗੇ ਆ ਚਿੱਟੀਆਂ ਮੁੰਜਰਾਂ ਵੱਡੇ ਪੱਧਰ 'ਤੇ ਨਿਕਲਣ ਦੇ ਅਸਾਰ ਹੈ। ਸੋ ਆਪਦੇ ਖੇਤ ਦੇ ਅਨੁਸਾਰ ਕਈ ਕਿਸਾਨ ਵੀਰਾਂ ਨੇ ਟਾਈਮਲੀ ਜਿਹੜੀ ਸਪਰੇਅ ਕਰ ਲਈ, ਕਿਉਂਕਿ ਬਾਸਮਤੀ 'ਚ ਦੋ ਪਰਸੈਂਟ I T L level, ਅਤੇ ਜਿੱਥੇ ਟਾਈਮਲੀ ਸਪਰੇਅ ਹੋ ਗਈ, ਕਿਉਂਕਿ ਗੋ ਜਦੋਂ ਨਸਾਰਾ ਹੋ ਰਿਹਾ ਅਤੇ ਚਿੱਟੀਆਂ ਮੁੰਜਰਾਂ ਨਿਕਲ ਰਹੀਆਂ, ਉਦੋਂ ਜੇ ਆਪਾਂ ਕਹੀਏ ਸਪਰੇਅ ਕਰਕੇ ਚਿੱਟੀਆਂ ਮੁੰਜਰਾਂ ਰੋਕ ਲਾਂਗੇ, ਉਹ ਨਹੀਂ ਰੋਕ ਸਕਦੇ। ਉਦੋਂ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ ਜ਼ਰੂਰਤ ਅਨੁਸਾਰ ਜੇ ਆਪਾਂ ਸਪਰੇਅ ਕੀਤੀ ਆ, ਅਤੇ ਜਾਂ ਬਾਸਮਤੀ ਦੇ ਵਿੱਚ ਜਿਵੇਂ ਜੋ ਕੀਟਨਾਸ਼ਕ ਰਿਕਮੈਂਡਡ ਨੇ ਦਾਣੇਦਾਰ ਥੱਲੇ ਪਾ ਸਕਦੇ ਹਾਂ, ਤਾਂ ਫਿਰ ਚਿੱਟੀ ਮੁੰਜਰ ਤੋਂ ਆਪਾਂ ਰੋਕਥਾਮ ਕਰ ਸਕਦੇ, ਵਰਨਾ ਨਹੀਂ ਕਰ ਸਕਦੇ। ਇਸੇ ਤਰ੍ਹਾਂ ਬਲਾਈਟ ਦੀ ਕਾਫੀ ਸਮੱਸਿਆ ਨਜ਼ਰ ਆ ਰਹੀ ਹੈ ਬਾਸਮਤੀ ਕਿਸਮਾਂ ਦੇ ਵਿੱਚ ਵੀ ਅਤੇ ਝੋਨੇ ਦੀਆਂ ਕਿਸਮਾਂ ਦੇ ਵਿੱਚ ਵੀ। ਬਲਾਈਟ ਵਾਸਤੇ ਵੀ ਮੈਂ ਸਪੈਸ਼ਲ ਵੱਖਰੀ ਜਾਣਕਾਰੀ ਸਾਂਝੀ ਕਰ ਚੁੱਕਿਆ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਹਰ ਇੱਕ ਨੁਕਤੇ 'ਤੇ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਹੋਈਆਂ। ਕਈ ਵਾਰ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਟਾਈਮ ਨਹੀਂ ਮਿਲਦਾ, ਕਿਰਪਾ ਕਰਕੇ ਜ਼ਰੂਰ ਜਿਹੜਾ ਦੋ ਚਾਰ ਮਿੰਟ ਸਮਾਂ ਕੱਢ ਕੇ ਅਤੇ ਇਹ ਜ਼ਰੂਰ ਸੁਣਿਆ ਕਰੋ। ਬਾਕੀ ਆਪਾਂ ਜਿਹੜਾ ਹੈਗਾ ਇਹ ਜਿਹੜੇ ਕਿਸਾਨ ਵੀਰਾਂ ਦਾ ਸਮ ਜਿਹੜੀ ਸਮੱਸਿਆ ਆਈ ਹੈ ਜਿੱਥੇ ਹੜ੍ਹਾਂ ਵਾਲੀ, ਉਹ ਵੀ ਆਪਾਂ ਨਾਲ ਦੀ ਨਾਲ ਆਪਦੀ ਸੇਵਾ ਜਾਰੀ ਨਿਰੰਤਰ ਜਾਰੀ ਰੱਖਣੀ ਹੈ। ਅਤੇ ਇਹ ਤੋਂ ਬਾਅਦ ਜਦੋਂ ਇੱਥੋਂ ਪਾਣੀ ਨਿਕਲਦਾ ਤਾਂ ਜਿਹੜੇ ਖੇਤ ਜਿਹੜੇ ਇਹ ਵਾਹ ਸਵਾਰ ਕੇ ਪੱਧਰ ਕਰਕੇ, ਉਹ ਤੋਂ ਬਾਅਦ ਬਿਜਾਈ ਤੱਕ ਕਿਸਾਨ ਵੀਰਾਂ ਨੂੰ ਜਿਹੜੀ ਹੈਗੀ ਆਪਾਂ ਨੂੰ ਲਗਾਤਾਰ ਆਪਾਂ ਮਦਦ ਕਰਨੀ ਹੈ ਉੱਥੇ ਉਹਨਾਂ ਇਲਾਕਿਆਂ ਦੇ ਵਿੱਚ। ਅਤੇ ਜਿਹੜੀ ਆਪਣੀ ਫਸਲ ਦਾ ਵੀ ਨਾਲ ਦੀ ਨਾਲ ਆਪਾਂ ਖਿਆਲ ਰੱਖਣਾ, ਕਿਉਂਕਿ ਜਦੋਂ ਵੀਹ ਪੱਚੀ ਦਿਨ 'ਚ ਸੀਜ਼ਨ ਸ਼ੁਰੂ ਹੋ ਜਾਣਾ ਝੋਨੇ ਦੀ ਜਿਹੜੀ ਮਾਰਕੀਟਿੰਗ ਦਾ, ਮੰਡੀਆਂ ਦੇ ਵਿੱਚ ਝੋਨਾ ਆ ਜਾਣਾ, ਤਾਂ ਆਪਾਂ ਹੁਣ ਟਾਈਮਲੀ ਜੇ ਉਹਦੀ ਰੂ ਜਿਹੜੀ ਧਿਆਨ ਰੱਖਾਂਗੇ, ਖਾਸ ਤੌਰ 'ਤੇ ਬਾਸਮਤੀ ਦੇ ਵਿੱਚ ਦਾਗੀ ਦਾਣਾ, ਜਿਵੇਂ ਇਸ ਵਾਰ ਦਾਗੀ ਦਾਣਾ ਬਹੁਤ ਆਉਣ ਦੇ ਆਸਾਰ ਹੈ, ਦਾਗੀ ਮੁੰਜਰ ਆ ਰਹੀ ਹੈ, ਤਾਂ ਬਾਸਮਤੀ ਦੇ ਵਿੱਚ ਤੁਹਾਨੂੰ ਰੇਟ ਦੀ ਕਾਫੀ ਵੱਡੇ ਪੱਧਰ 'ਤੇ ਦਿੱਕਤ ਆ ਸਕਦੀ। ਕਿਸਾਨ ਵੀਰ ਧਿਆਨ ਦੇਣ, ਬਹੁਤ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਦਾਣਾ ਹਲਕਾ ਪੈਣਾ, ਫੋਕ, ਦਾਗੀ ਦਾਣਾ ਇਸ ਵਾਰ ਦੇ ਮੌਸਮ ਦੇ ਅਨੁਸਾਰ ਇਹ ਆਪਾਂ ਕਹਿ ਸਕਦੇ, ਮੈਂ ਤੁਹਾਨੂੰ ਇਹ ਕਨਫਰਮ ਨਹੀਂ ਕਰ ਰਿਹਾ, ਪਰ ਜਿਸ ਤਰ੍ਹਾਂ ਦਾ ਮੌਸਮ ਆ ਅਤੇ ਜਿਸ ਤਰ੍ਹਾਂ ਦੀ ਫੀਲਡ ਕੰਡੀਸ਼ਨ ਆ, ਉਹ ਤੋਂ ਜਿੰਨੇ ਕੁ ਮੈਂ ਫੀਲਡ ਵਿਜ਼ਿਟ ਕੀਤੇ, ਉੱਥੋਂ ਇਸ ਤਰ੍ਹਾਂ ਦਾ ਜਿਹੜੀ ਸਮੱਸਿਆ ਆਉਣ ਦੇ ਆਸਾਰ ਹੈਗੇ ਆ। ਸੋ ਮੇਰੀ ਜਿਹੜੀ ਹੈਗੀ ਆ ਕੋਸ਼ਿਸ਼ ਸੀਗੀ ਕਿ ਕਿਸਾਨ ਵੀਰਾਂ ਤੱਕ ਮੈਂ ਜਾਣਕਾਰੀ ਪਹੁੰਚਾਵਾਂ। ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜਾਣਕਾਰੀ ਸ਼ੇਅਰ ਕਿਸਾਨ ਵੀਰੋ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਮੁੱਖ ਮਕਸਦ ਹੀ ਇਹ ਕਿ ਆਪਾਂ ਚੰਗੀ ਕੁਆਲਿਟੀ ਦੀ ਚੰਗਾ ਝਾੜ ਘੱਟ ਖਰਚੇ ਦੇ ਵਿੱਚ ਲਈਏ, ਕਿਸਾਨ ਵੀਰਾਂ ਦਾ ਵਾਧੂ ਖਰਚਾ ਨਾ ਹੋਵੇ ਅਤੇ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।